ਤੁਹਾਡਾ ਕਿੰਨਾ ਕੁ ਫਾਇਦਾ ਹੋ ਗਿਆ ਬਾਈ ਰੇਟ 'ਚ?
ਰੇਟ ਸ਼ਰਮਾ ਜੀ ਨੇ ਖੁੱਲਾ ਕਰਤਾ ਜੀ ਕੰਮ ਪੂਰਾ।
ਤਾਂ ਵੀ ਦੱਸ ਦੋ ਵੀ ਕਿੰਨਾ ਕੁ ਹੋਰ ਆ ਵਪਾਰੀਆਂ ਨੂੰ ਕਿੰਨਾ ਕੁ ਫਰਕ ਹੋਊਗਾ?
ਦੋ ਲੱਖ ਨੱਬੇ ਹਜ਼ਾਰ ਰੁਪਇਆ ਮੰਗਦੇ ਤੇ ਜੀ, ਚਲੋ ਕਰਦੇ ਕਰਾਉਂਦੇ ਦੋ ਲੱਖ
ਬਸ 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 ਬਸ, ਖੜ ਜਾਓ, ਖੜ ਜਾਓ।
ਪਤਾ ਨਹੀਂ ਕਿੰਨੇ ਦਾ ਦੇ ਦਿੱਤਾ।
ਨਹੀਂ ਨਹੀਂ, ਰੇਟ ਨਾ ਬੋਲਿਓ, ਰੇਟ ਨਾ ਬੋਲਿਓ, ਰੇਟ ਨਾ ਬੋਲਿਓ, ਬੇਨਤੀ ਹੱਥ ਬੰਨ ਕੇ।
ਬਸ ਠੀਕ ਹੈ, ਦੇਤਾ।
ਸੌ ਡੂਢ ਸੌ ਰੁਪਇਆ ਆਪਾਂ ਉਹ ਵੀ ਕਰਾਂਗੇ।
ਖੁੱਲਾ ਮਾਨ ਤਾਨ ਵੀ ਕਰਤਾ ਜੀ, ਜੋ ਤੁਸੀਂ ਕਰਤਾ ਵਾ ਵਧੀਆ, ਬਹੁਤ ਵਧੀਆ।
ਬਹੁਤ ਆਈ ਆ ਲਓ।
ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ
ਵਧੀਆ ਬਾਈ ਵਧੀਆ, ਤੁਸੀਂ ਸੁਣਾਓ?
ਬਾਈ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਬਾਈ ਫਤਿਹਗੜ੍ਹ ਸਾਹਿਬ ਤੋਂ ਆਏ ਸੀ ਬਾਈ ਜੀ, ਸਿਰਫ ਵੀਡੀਓ 'ਚ ਹੀ ਟਰੈਕਟਰ ਦੇਖਿਆ ਸੀ ਤੇ ਬਾਈ ਕਹਿੰਦੇ ਸ਼ਰਮਾ ਜੀ ਗਡਾਊਨ ਚੋਂ ਕੱਢ ਕੇ ਪਰੇ ਲਾ ਦੇ ਸਾਡਾ। ਠੀਕ ਹੈ ਗੱਲ। ਤੇ ਬਾਈ ਨੂੰ, ਮੇਜਰ ਸਿੰਘ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਦਿਓ ਵਧਾਈਆਂ ਬਾਈ ਜੀ ਵੀਡੀਓ 'ਚ ਦੱਬ ਕੇ। ਤੇ ਆਜੋ ਜੀ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਬਾਪੂ ਜੀ ਸਤਿ ਸ਼੍ਰੀ ਅਕਾਲ। ਮੈਂ ਇੱਥੇ, ਮੈਂ ਇੱਥੇ, ਮੈਂ ਇੱਥੇ। ਸਰਦਾਰ ਜੀ ਆਜੋ। ਤੇ ਬਾਈ ਸਤਿ ਸ਼੍ਰੀ ਅਕਾਲ। ਹੋਰ ਬਾਈ ਕੀ ਹਾਲ ਆ?
ਬਸ ਠੀਕ ਆ ਬਾਈ ਜੀ, ਵਧੀਆ, ਬਹੁਤ ਵਧੀਆ ਜੀ।
ਤੇ ਕਿਰਪਾ ਬਾਈ।
ਹਾਂ ਜੀ ਹਾਂ, ਵਧੀਆ ਜੀ।
ਤੇ ਪਹਿਲਾਂ ਤਾਂ ਬਾਈ ਸੱਚੇ ਪਾਤਸ਼ਾਹ ਮਹਾਰਾਜ ਸਾਡਾ ਟਰੈਕਟਰ ਤੁਹਾਡੇ ਘਰੇ ਜਾ ਕੇ ਬਰਕਤਾਂ ਕਰੇ, ਵਾਧਾ ਕਰੇ, ਇੱਕ ਹੋਰ ਬਣੇ ਉਹ ਇੱਥੋਂ ਹੀ ਲਵੇ।
ਠੀਕ ਹੈ ਜੀ, ਠੀਕ ਹੈ, ਲਿਜਾਉਂਗੇ ਜ਼ਰੂਰ ਜੀ ਇੱਕ ਵਾਰ।
ਚਲੋ ਜੀ। ਤੇ ਬਾਈ ਜੀ ਮਤਲਬ ਝੂਠ ਨਹੀਂ, ਝੂਠ ਨਹੀਂ ਮਾਰਨਾ, ਠੀਕ ਹੈ ਜੀ। ਜਿੱਦਾਂ ਅਸੀਂ ਵੀਡੀਓ 'ਚ ਭਕਾਈ ਮਾਰਦੇ ਆ, ਐਂ ਕਰ ਦਾਂਗੇ, ਉਹ ਕਰ ਦਾਂਗੇ, ਬਾਹਰ ਕਰ ਦਾਂਗੇ, ਵੀਡੀਓ ਦੇਖ ਕੇ ਸਵਾਦ ਆਇਆ।
ਵੀਡੀਓ ਦੇਖ ਕੇ ਪੂਰਾ ਸਵਾਦ ਆਇਆ।
ਅੱਛਾ, ਉਦੋਂ ਬਾਅਦ ਦੇਖ ਕੇ ਤੇ ਉਦੋਂ ਬਾਅਦ ਟਰੈਕਟਰ ਦੀ ਅੱਜ ਤੁਸੀਂ ਡੀਲ ਕਰ ਲਈ,
ਵੀਡੀਓ ਦੇਖ ਕੇ ਅਸੀਂ ਡੀਲ ਕਰ ਲਈ ਟਰੈਕਟਰ ਦੀ।
ਰੀਅਲ ਕਰ ਲਿਆ, ਓਕੇ ਕਰ ਲਿਆ।
ਹਾਂ, ਉੱਥੇ ਤੇ ਪਾਸਤਾ।
ਹੂੰ
ਇਹ ਤਾਂ ਤੁਹਾਨੂੰ ਮੈਂ ਫੋਨ ਮਾਰਦਾ ਤਾਂ ਪੈਸੇ ਤੁਹਾਡੇ ਖਾਤੇ 'ਚ ਪਾ ਦੇਣੇ ਸੀ ਵੀ ਉੱਥੇ ਹੀ ਪਹੁੰਚਾ ਦੂੰ।
ਨਹੀਂ ਮੈਨੂੰ ਐ ਦੱਸੋ।
ਇਹ ਤਾਂ ਇੱਕ ਤੁਹਾਨੂੰ ਮਿਲਣਾ ਤਾਂ ਤਾਂ ਉਰੇ ਆ ਗਏ ਵੀ ਚੱਲ ਨਾਲੇ ਸ਼ਰਮਾ ਜੀ ਨੂੰ ਮਿਲੇ ਆਈਏ, ਨਾਲੇ ਚਲਾ ਕੇ ਲਿਆਉਂਦੇ ਟਰੈਕਟਰ।
ਅੱਛਾ ਜੀ। ਤੇ ਬਾਈ ਜੀ ਜਿੱਦਾਂ ਅਸੀਂ ਵੀਡੀਓ 'ਚ ਬੋਲਦੇ ਹੁੰਦੇ ਆ, ਕੋਈ ਫਰਕ ਹੁੰਦਾ?
ਹਾਂ ਜੀ, ਕੋਈ ਫਰਕ ਨਹੀਂ ਹੁੰਦਾ ਜੀ, ਜਿੱਦਾਂ ਤੁਸੀਂ ਕਿਹਾ ਤਾਂ ਉਹੀ ਕੁਛ ਹੈ ਜੀ, ਉਹੀ ਕੁਛ ਹੈ।
ਹਾਂਜੀ, ਉਹੀ ਕੁਛ ਹੈ ਜੀ। ਕਿਉਂ ਬਾਈ ਮਿੱਤਰ,
ਪੂਰੀ ਫੁੱਲ ਤਸੱਲੀ ਆ ਸਾਨੂੰ ਜੀ ਐਨ।
ਤਸੱਲੀ ਆ
ਪੂਰੀ ਤਸੱਲੀ ਆ, ਪੂਰਾ ਮਨ ਖੁਸ਼ ਹੈ।
ਤੇ ਤੁਸੀਂ ਢਾਈ ਪੌਣੇ ਤਿੰਨ ਸੌ ਕਿਲੋਮੀਟਰ ਤੋਂ ਪਤਾ ਲੱਗਦਾ ਕਿ ਏਡੀ ਦੂਰ ਬੈਠੇ?
ਨਹੀਂ ਜੀ,
ਕਿਉਂ ਜੀ, ਕਿਉਂ ਬਾਪੂ ਜੀ?
ਨਹੀਂ ਨਹੀਂ, ਕੋਈ ਪਤਾ ਨਹੀਂ ਲੱਗਦਾ। ਸਾਡੀ ਪੂਰੀ ਸੇਵਾ ਕਰੀ ਹੈ ਸ਼ਰਮਾ ਜੀ ਨੇ।
ਉਹ ਤਾਂ ਬਾਈ ਇੰਨੇ ਜੋਗਰਾ ਤੁਸੀਂ ਕੀਤਾ ਫੇਰ ਹੀ ਇੱਥੇ ਤੱਕ ਪਹੁੰਚਿਆ ਮੈਂ, ਹਨਾ?
ਹਾਂ, ਕੋਈ ਹਾਂ ਕੋਈ ਗ- ਕੋਈ ਗੱਲ ਹੀ ਨਹੀਂ। ਠੀਕ ਹੈ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਤੇ ਮੈਂ ਤਾਂ ਕਹਿਣਾ ਮਹਾਰਾਜ ਸੱਚੇ ਪਾਤਸ਼ਾਹ ਬਾਈ ਕਾਗਜ਼ ਨਹੀਂ ਕੁਛ ਕਰਦੇ ਤੇ ਤੁਹਾਡੇ ਮੋਢੇ ਚਾਹੀਦੇ ਆ ਬਾਈ ਆਪਣੇ ਕੋਲੇ ਕੀ ਆ ਆਪਾਂ ਨੂੰ, ਠੀਕ ਹੈ ਗੱਲ, ਚਾਹੀਦੇ ਆ।
ਹਾਂ ਜੀ ਹਾਂ, ਇਹ ਤਾਂ ਹਾਂ ਜੀ ਹਾਂ, ਹਾਂ ਠੀਕ ਠੀਕ ਹੈ ਜੀ, ਠੀਕ ਹੈ। ਇੱਕਣੀ ਇੱਕਣੀ ਹੋਇਆ ਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਸਾਡੇ ਵੀਰਾਂ ਨੂੰ ਜਿਹੜੇ ਦੇਖਣ ਡਏ ਆ ਕਿ ਯਾਰ ਅਸੀਂ ਵੀਡੀਓ ਤੇ ਭਕਾਈ ਮਾਰਨ ਵਾਲੇ ਆ ਕਿ ਅਸਲੀ ਚ ਜ਼ਿੰਦਗੀ 'ਚ ਉਦਾਂ ਦੇ ਆ, ਸਾਥੋਂ ਟਰੈਕਟਰ ਲੈਣ ਨਾ ਲੈਣ, ਕੀ ਗੱਲਬਾਤ ਹੈ? ਕੀ
ਨਹੀਂ ਨਹੀਂ, ਲੈ ਕੇ ਜਾਣ ਜੀ ਟਰੈਕਟਰ ਸਭ। ਅਸੀਂ ਤਾਂ ਜਿਹੜਾ ਕੁਝ ਦੇਖਿਆ ਸਾਨੂੰ ਉਹੀ ਕੁਝ ਮਿਲਿਆ ਜੀ।
ਹੂੰ
ਕਿਤੋਂ ਵੀ ਆਉਂਗੇ ਤੁਸੀਂ, ਸ਼ਰਮਾ ਜੀ ਕੋਲ ਪਹੁੰਚੋਗੇ, ਵਧੀਆ ਟਰੈਕਟਰ ਮਿਲੂਗਾ ਜੀ।
ਹਾਂਜੀ,
ਅਸੀਂ ਆਪ ਵੀਡੀਓ ਦੇਖ ਕੇ ਟਰੈਕਟਰ ਲੈ ਕੇ ਚੱਲੇ ਜੀ।
ਕੋਈ ਪੇ
ਸਾਡੀ ਪੂਰੀ ਫੁੱਲ ਤਸੱਲੀ ਹੈ ਜੀ।
ਕੋਈ ਪੇਪਰ ਕਾਗਜ਼ਾਂ 'ਚ ਕੋਈ ਫਰਕ ਹੋਵੇ ਕਿ ਨਵੇਂ ਪੈਸੇ ਦਾ ਬਾਈ?
ਕੋਈ ਸਾਰਾ ਕਾਗਜ਼ ਪੱਤਰ ਪੂਰੇ ਹੈ ਜੀ, ਕੁਝ ਨਹੀਂ ਦੇਖਿਆ ਅਸੀਂ, ਸਾਰਾ ਕੁਝ ਤੁਹਾਡੇ ਸਿਰ ਪਰ, ਸਾਰਾ ਕੁਝ ਪੂਰਾ ਜੀ।
ਠੀਕ ਹੈ ਜੀ।
ਹਾਂ, ਕੋਈ ਇੱਕ ਨਵੇਂ ਪੈਸੇ ਦਾ ਵੀ ਫਰਕ ਨਹੀਂ ਹੈ ਜੀ।
ਤੁਹਾਡਾ ਕਿੰਨਾ ਕੁ ਫਾਇਦਾ ਹੋ ਗਿਆ ਬਾਈ ਰੇਟ 'ਚ?
ਰੇਟ ਸ਼ਰਮਾ ਜੀ ਨੇ ਖੁੱਲਾ ਕਰਤਾ ਜੀ ਕੰਮ ਪੂਰਾ।
ਤਾਂ ਵੀ ਦੱਸ ਦਿਓ ਵੀ ਕਿੰਨਾ ਕੁ ਹੋਰ ਆ ਵਪਾਰੀਆਂ ਨੂੰ ਕਿੰਨਾ ਕੁ ਫਰਕ ਹੋਊਗਾ?
ਦੋ ਲੱਖ ਨੱਬੇ ਹਜ਼ਾਰ ਰੁਪਇਆ ਮੰਗਦੇ ਤੇ ਜੀ, ਚਲੋ ਕਰਦੇ ਕਰਾਉਂਦੇ ਦੋ ਲੱਖ
ਬਸ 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 ਬਸ, ਖੜ ਜਾਓ ਖੜ ਜਾਓ।
ਪਤਾ ਨਹੀਂ ਕਿੰਨੇ ਦਾ ਦੇ ਦਿੱਤਾ।
ਨਹੀਂ ਨਹੀਂ, ਰੇਟ ਨਾ ਬੋਲਿਓ, ਰੇਟ ਨਾ ਬੋਲਿਓ, ਰੇਟ ਨਾ ਬੋਲੋ।
ਬਸ ਠੀਕ ਹੈ, ਦੇਤਾ।
ਬੇਨਤੀ ਹੱਥ ਬੰਨ ਕੇ, ਮੇਜਰ ਸਿਆ ਮਰਵਾਏਗਾ ਮੈਨੂੰ ਤੇ ਠੀਕ ਹੈ ਗੱਲ, ਲੱਤਾਂ ਪੈ ਜਾਣਗੀਆਂ ਮੇਰੇ, ਸਿੱਧੀ ਗੱਲ ਆ ਮਹਾਰਾਜ ਸੱਚੇ ਪਾਤਸ਼ਾਹ।
ਠੀਕ ਠੀਕ। ਹਾਂ ਲਾ ਜੀ, ਦੋ ਟਰੈਕਟਰ ਦੇਤੇ ਜੀ, ਇੱਕ ਆਹ ਬੜਾ ਇੱਕ ਛੋਟਾ।
ਅੱਛਾ, ਸੌ ਡੂਢ ਸੌ ਰੁਪਇਆ ਪਰ ਉਹ ਵੀ ਕਰਾਂਗੇ।
ਖੁੱਲਾ ਮਾਨ ਤਾਨ ਵੀ ਕਰਤਾ ਜੀ।
ਬਹੁਤ ਆਈ
ਜੋ ਤੁਸੀਂ ਕਰਤਾ ਵਾ ਵਧੀਆ, ਬਹੁਤ ਵਧੀਆ।
ਆ ਲਓ ਬਾਪੂ ਜੀ, ਆ ਜਾਓ ਯਾਰ।
ਹੋ ਗਿਆ ਜੀ, ਬਸ ਪੂਰਾ ਵਧੀਆ ਹੋ ਗਿਆ। ਓਕੇ ਆ ਵੀਰ, ਓਕੇ, ਕੋਈ ਚੱਕਰ ਨਹੀਂ।
ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਵਾਧਾ ਕਰੇ ਹਨਾ, ਬਰਕਤਾਂ ਕਰੇ ਬਾਈ ਸੱਚੇ ਪਾਤਸ਼ਾਹ।
ਬਾਅਦ ਚ ਬੈਠ ਉੱਪਰ ਬੈਠ।
ਤੇ ਚਲਦੀ ਚਲਦੀ ਵੀਡੀਓ 'ਚ ਮਹਾਰਾਜ ਬਾਈ ਜੀ ਬੇਨਤੀ ਹੱਥ ਬੰਨ੍ਹ ਕੇ ਬਾਈ ਮੇਜਰ ਸਿੰਘ ਨੂੰ ਤੇ ਪਰਿਵਾਰ ਨੂੰ
ਲਓ ਜੀ ਸਰਪੰਚ ਸਾਹਿਬ, ਦੱਬ ਦੋ ਕਿੱਲੀ।
ਦੱਬ ਕੇ ਦਿਓ ਵਧਾਈਆਂ। ਠੀਕ ਹੈ ਗੱਲ, ਵੀਡੀਓ ਥੋੜੇ ਦਿਨ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ ਕੋਈ ਤੇ ਵੀਡੀਓ ਦੱਸੂ ਮੈਂ ਅਗਲੀ ਚ ਬਾਈ,
ਸਟਾਰਟ ਕਰ ਲਾ, ਬਹਿ ਕੇ ਉੱਪਰ ਕਰ ਲਾ, ਕਰ ਲਾ ਬਸ ਹੁਣ।
ਤਾਈਓ ਪ੍ਰੋਬਲਮ ਚ ਵੀਡੀਓ ਨਹੀਂ ਪਾ ਸਕਦੇ।
ਹੈਂ, ਪਾਣੀ ਤਾਂ ਰੱਖ ਦਿੰਦੇ ਅਸੀਂ, ਤੂੰ ਕਰ ਸਟਾਰਟ ਕਰ, ਮਾਰ ਲਾ ਸੈਲਫ ਨਾਲੇ ਚੱਲਦੀ ਵੀਡੀਓ 'ਚ।
ਤੇ ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ ਬਾਈ।
ਪਾ ਦੇ ਪਾਣੀ, ਪਾ ਕੇ ਢੱਕਣ ਲਾ ਦੀ ਯਾਰ, ਪਾ ਦੀ ਢੱਕਣ ਲਾ ਦੀ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਮੋਬਾਈਲ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਆਹ ਤਰਨ ਜੋਗਾ ਵੀ ਟਰੈਕਟਰ।